ਉਹ ਲਾਚੀਆਂ ਕਿੱਥੇ ਐ ਮੈਨੂੰ ਦੇ ਹੈਂ? ਉਹ ਲਾਚੀਆਂ ਕਿੱਥੇ ਐ ਮੈਨੂੰ ਲੱਭਦੀਆਂ ਨਹੀਂ ਉਹ ਪਈਆਂ। ਸ਼ੁਕਰਾਨਾ ਕਰੋ ਰੱਬ ਦਾ ਕਿ ਤੁਹਾਨੂੰ ਤੁਹਾਡੇ ਮਾਪੇ ਤੁਹਾਡੇ ਨਾਲ ਆ, ਉਹਨਾਂ ਤੋਂ ਵੱਡਾ ਵੈਲੈਂਟਾਈਨ ਕੋਈ ਨਹੀਂ ਆ। ਦੀ ਤੂੰ ਵਾਰੀ ਕੜੇ ਕਿਹੜੀ ਗੱਲ ਦੀ ਗੱਲ ਦੀ ਤੇ ਟਾਈਮ ਹੋ ਗਿਆ ਜੇ। ਨਹੀਂ ਸੁੱਟੀ ਦਾ ਹੁੰਦਾ। ਹਰਕਤਾਂ ਤੇਰੀਆਂ ਮਾੜੀਆਂ ਵਾ ਵੈਸੇ, ਮੈਂ ਹਿਸਾਬ ਲਾਉਂਦਾ ਪਿਆ।
ਉਹਦਾ ਕੀ ਕੁਛ ਲਿਖਿਆ ਹੋਇਆ?
ਜਾ ਫੜ ਦੁਨੀਆ ਦਾ ਦਸਤੂਰ। ਇਸ ਦੁਨੀਆ 'ਚ ਆਏ ਅਸੀਂ, ਸਾਡਾ ਕੀ ਕਸੂਰ? ਚਲੋ, ਜੇ ਰੱਬ ਨੇ ਜਨਮ ਦਿੱਤਾ ਵਾ ਤੇ ਚਾਹੀਦਾ ਵੀ ਹੈ ਕਿ ਆਪਾਂ ਆਪਣਾ ਜੀਵਨ ਵਿਅਰਥ ਨਾ ਕਰੀਏ। Yo yo yo, what's up? We are back with a new vlog, day one seventy-five. ਬਣ ਲੱਗੀ ਚਾਹ, ਬਣੇਗੀ ਬਣੇਗੀ ਚਾਹ, ਬਣੇਗੀ ਬਣੇਗੀ ਚਾਹ, ਬਣੇਗੀ ਬਣੇਗੀ ਚਾਹ।
ਇਹ ਕੀ ਹੁੰਦਾ ਪਿਆ?
ਡਾਇਰੈਕਟ ਉਧਰੋਂ ਕਰਨਾ ਪੈ ਰਿਹਾ। ਕੱਲ ਦੀ ਤੂੰ ਵਰੀ ਕਰੇ ਕਿਹੜੀ ਗੱਲ ਦੀ ਗੱਲ ਦੀ। ਮੈਂ ਸੁਣਿਆ ਸ਼ਕਤੀ ਨੇ ਵੀ ਜਿਮ ਜੁਆਇਨ ਕਰ ਲਿਆ, ਮੈਨੂੰ ਵੀ ਕਰਨਾ ਹੀ ਪੈਣਾ ਹੈ। ਵੇ ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ, ਕਮਲੀ ਕਰ ਦੇਣਾ। ਉਹ ਲਾਚੀਆਂ ਕਿੱਥੇ ਐ ਮੈਨੂੰ ਦੇ ਹੈਂ? ਉਹ ਕੱਚ ਦੀ ਸ਼ੀਸ਼ੀ ਕਿੱਥੇ ਐ ਮੈਨੂੰ ਦੱਸ ਤੂੰ ਬਣਾਉਣ ਮੈਂ ਚਾਵੇਂ। ਮਿੱਠਾ ਚੱਲੂਗਾ ਤੇਜ਼। ਉਹ ਲਾਚੀਆਂ ਕਿੱਥੇ ਐ ਮੈਨੂੰ ਲੱਭਦੀਆਂ ਨਹੀਂ ਉਹ ਪਈਆਂ। ਕੱਚ ਦੀ ਸ਼ੀਸ਼ੀ ਕਿੱਥੇ ਐ?
ਖੋਲੇਗਾ ਤਾਂ ਦੱਸਾਂਗੀ।
ਨਾ, ਖੋਲਣਾ ਹੀ ਨਹੀਂ ਮੈਂ,
ਬੈਠਾ ਰਹਿ ਉੱਥੇ।
ਖੋਲਣਾ ਹੀ ਨਹੀਂ ਮੈਂ।
ਖੋਲੇਗਾ ਤਾਂ ਦੱਸਾਂਗੀ।
ਬੂਹਾ ਖੁੱਲਾ ਹੈ, ਕਹਿ ਦੋ ਨਾ। ਇੰਨੀਆਂ ਲਾਚੀਆਂ ਆਪਕੋ ਪਿਲਾਏਂਗੇ ਰੈੱਡ ਲੇਬਲ ਵਾਲੀ ਚਾय। ਤੁਸੀਂ ਰੈੱਡ ਲੇਬਲ ਕੋਈ ਹੋਰ ਪੀਤੀ ਹੋਣੀ ਹੈ, ਸਾਡੀ ਰੈੱਡ ਲੇਬਲ ਆਇਆ ਵਾ।
ਉਹਦੀ ਵੀ ਨਾਲ ਹੀ ਬਣਾਈ।
ਇਹ ਰਿੱਝਦੀ ਹੁੰਦੀ ਚਾਹ। ਅਹ ਤੇ ਇੱਕ ਸਵਾਲ ਹੈ, ਕੌਣ ਕੌਣ ਰਿਲੇਟ ਕਰ ਸਕਦਾ ਹੈ ਕਿ ਜਦੋਂ ਤੋਂ ਜਦੋਂ ਵੈਲੈਂਟਾਈਨ ਡੇ ਆਉਂਦਾ ਹੈ, ਉਹ ਹੁੰਦਾ ਨਾ ਸਾਲਾ ਕਿ ਇੱਕਦਮ ਤੁਸੀਂ ਸਵੇਰੇ ਉੱਠਦੇ ਹੋ, ਫੋਨ ਯੂਜ਼ ਕਰ ਰਹੇ ਹੁੰਦੇ, ਇੱਕਦਮ ਸਨੈਪਚੈਟ ਤੇ ਇੰਸਟਾਗ੍ਰਾਮ ਤੇ ਤੇ ਨਹੀਂ ਆਉਂਦਾ, ਸਨੈਪਚੈਟ ਤੇ ਫੇਸਬੁੱਕ ਤੇ ਇੱਕਦਮ ਨੋਟੀਫਿਕੇਸ਼ਨ ਹਿੱਟ ਕਰਦੀ ਹੈ two years ago on this. ਮੈਂ ਸਵੇਰੇ ਉੱਠਿਆ, ਸਨੈਪਚੈਟ ਖੋਲ੍ਹੀ ਹੈ ਸਟ੍ਰੀਕ ਪਾਉਣ ਦੇ ਵਾਸਤੇ, ਬਟ ਜਸਟ ਮੈਂ ਜਦੋਂ ਐਂ ਕੀਤਾ ਸਵਾਈਪ ਅਪ, ਉੱਤੇ ਲਿਖਿਆ ਗਿਆ two years ago on this day. ਦਿਮਾਗ ਦੀ ਮਾਂ ਦੀ ਹੈ। ਚੰਗਾ ਭਲਾ ਉੱਠਿਆ, ਚੰਗੇ ਭਲੇ ਦਿਨ ਚੱਲ ਰਹੇ ਸੀ, ਬਹੁਤ ਵਧੀਆ ਸ਼ਾਨਦਾਰ ਦਿਨ ਬੰਦੇ ਦੇ ਚੱਲਦੇ ਹੁੰਦੇ ਆ, ਤੇ ਯਕਦਮ ਜਦੋਂ ਚੀਜ਼ ਅੱਗੇ ਆਉਂਦੀ ਹੈ ਨਾ, ਥੋੜ੍ਹੀ ਕੁ ਦੇਰ ਲਈ ਬੰਦਾ ਡਾਵਾਂਡੋਲ ਹੋ ਜਾਂਦਾ ਹੈ। ਪ੍ਰੇਮਾਨੰਦ ਮਹਾਰਾਜ ਜੀ ਦੀ ਇੱਕ ਬੜੀ ਵਧੀਆ ਕਹੀ ਹੋਈ ਗੱਲ ਹੈ, ਮੈਨੂੰ ਮੇਰੇ ਘਰ ਦੇ ਕਹਿੰਦੇ ਸੀ, ਅੱਜ ਕੱਲ੍ਹ ਹਰ ਕੋਈ ਕਿਸੇ ਨੂੰ ਮਤਲਬ ਲਈ ਵਰਤਦਾ ਵਾ। ਮੈਨੂੰ ਨਹੀਂ ਪਤਾ ਉਹਨੇ ਮੈਨੂੰ ਮਤਲਬ ਲਈ ਵਰਤਿਆ ਨਹੀਂ ਵਰਤਿਆ, I don't know. ਮੇਰੇ ਨਾਲ ਮਤਲਬ ਤੇ ਉਹਨੇ ਕੋਈ ਕੱਢਿਆ ਨਹੀਂ, ਸੀਰੀਅਸਲੀ ਮੇਰੇ ਨਾਲ ਰਹਿ ਕੇ ਉਹਨੇ ਮਤਲਬ ਕੋਈ ਨਹੀਂ ਕੱਢਿਆ, ਮੈਂ ਐਵੇਂ ਕਹਾਂ ਕਿ ਉਹਨੇ ਮਤਲਬ ਕੱਢਿਆ ਕੋਈ। ਪਰ ਉਹ ਗੱਲ ਸੱਚੀ ਸੱਚ ਹੈ ਕਿ ਪਤਾ ਨਹੀਂ ਕੀ ਕਹਿ ਸਕਦੇ ਹਾਂ। ਦੁਨੀਆ ਦੁਨੀਆ ਦਾ ਦਸਤੂਰ, ਇਸ ਦੁਨੀਆ 'ਚ ਆਏ ਅਸੀਂ, ਸਾਡਾ ਕੀ ਕਸੂਰ। ਚਲੋ ਜੇ ਰੱਬ ਨੇ ਜਨਮ ਦਿੱਤਾ ਵਾ ਤੇ ਚਾਹੀਦਾ ਵੀ ਹੈ ਕਿ ਆਪਾਂ ਆਪਣਾ ਜੀਵਨ ਵਿਅਰਥ ਨਾ ਕਰੀਏ। ਅਗਲਾ ਛੱਡ ਗਿਆ ਜਾਂ ਅਗਲੀ ਛੱਡ ਗਈ, ਜੋ ਵੀ ਹੈ, ਤੁਹਾਡੀ ਲਾਈਫ ਦੇ ਵਿੱਚ ਵੀ ਅਗਲਾ ਮੁੰਡਾ ਛੱਡ ਗਿਆ ਜਾਂ ਕੁੜੀ ਛੱਡ ਗਈ, ਜੋ ਵੀ ਹੈ, ਜੇ ਤੇ ਅਗਲਾ ਚੀਟ ਕਰਕੇ ਗਿਆ ਕਿ ਤੁਹਾਡੇ ਨਾਲ ਹੁੰਦੇ ਹੁੰਦੇ ਵੀ ਕਿਸੇ ਹੋਰ ਦੇ ਨਾਲ ਰਿਲੇਸ਼ਨ ਰੱਖਦਾ ਸੀ, ਉਹ ਚਲੋ ਅਗਲੇ ਦੀ ਫਿਤਰਤ ਹੈ। ਪਰ ਜ਼ਰੂਰੀ ਨਹੀਂ ਧੋਖਾ ਉਹਨੂੰ ਕਹੋ ਕਿ ਜਿਹੜਾ ਤੁਹਾਡੇ ਨਾਲ ਰਹਿ ਕੇ ਇੰਨੇ ਸਾਲ ਟਾਈਮ ਸਪੈਂਡ ਕਰਕੇ ਤੁਸੀਂ ਇੱਕ ਦੂਜੇ ਦੇ ਨਾਲ ਕੀਤਾ। ਠੀਕ ਹੈ, ਕੁਛ ਗਲਤੀਆਂ ਮੇਰੀਆਂ ਵੀ ਰਹੀਆਂ ਹੋਣਗੀਆਂ, ਕੁਛ ਗਲਤੀਆਂ ਅਗਲੇ ਸਾਹਮਣੇ ਵਾਲਿਆਂ ਦੀਆਂ ਵੀ ਰਹੀਆਂ ਹੋਣਗੀਆਂ। ਸਾਡੇ ਮੁੰਡਿਆਂ ਦੇ ਵਿੱਚ ਪਤਾ ਇੱਕ ਗੱਲ ਕੀ ਹੈ ਕਿ ਭੈਣ ਚੋਦ ਨਾ ਆਪਾਂ ਮੁੰਡੇ, ਸਾਡੇ ਮੁੰਡਿਆਂ 'ਚ ਨਾ ਇੱਕ ਗੱਲ ਬਹੁਤ ਤੁਸੀਂ ਕਹਿ ਸਕਦੇ ਹੋ ਕਿ ਹੁੰਦੀ ਹੈ ਕਿ ਤੁਸੀਂ ਜੇ ਕਿਸੇ ਕੁੜੀ ਨੂੰ ਪਿਆਰ ਕਰਦੇ ਹੋ ਨਾ, ਤੁਸੀਂ ਇੰਨਾ ਕੁ ਜ਼ਿਆਦਾ ਮਤਲਬ ਉਹਦੇ ਪਿੱਛੇ ਮਰ ਜਾਂਦੇ ਹੋ ਨਾ, ਇਨ ਦਾ ਸੈਂਸ ਉਹ ਨਹੀਂ ਕਿ ਉਹਦੇ ਪਿੱਛੇ ਪਿੱਛੇ ਘੁੰਮਣਾ, ਕਿ ਮਤਲਬ ਇੰਨਾ ਕੁ ਜ਼ਿਆਦਾ ਤੁਹਾਡੇ ਦਿਮਾਗ ਦੇ ਅੰਦਰ ਇੱਕ ਇੱਕ ਗੱਲ ਦਾ ਨਾ ਦਸ ਮਤਲਬ ਤੇ ਦਸ ਥੋਟਸ ਘੁੰਮਦੇ ਆ ਕਿ ਜੇ ਤੁਹਾਡੀ ਮੁੰਡਿਆਂ ਦੇ ਲਈ ਮੈਨੂੰ ਪਤਾ, ਕੁੜੀਆਂ ਦਾ ਤਾਂ ਮੈਂ ਨਹੀਂ ਕਹਿ ਸਕਦਾ, ਮੁੰਡਿਆਂ ਦਾ ਮੈਨੂੰ ਪਤਾ ਕਿ ਯਾਰ ਉਹ ਕਿਤੇ ਬਾਹਰ ਗਈ ਔਰ ਤੁਸੀਂ ਬਾਰ ਬਾਰ ਫੋਨ ਕਰਦੇ, ਕਿੱਥੇ ਆ ਯਾਰ, ਇੰਨਾ ਲੇਟ ਹੋ ਗਿਆ, ਹਾਲੇ ਤੱਕ ਵਾਪਸ ਨਹੀਂ ਆਈ, ਕਿਹੜੀ ਸਹੇਲੀ ਨਾਲ ਗਈ ਆ। ਉਹ ਯਾਰ ਮੁੰਡਾ ਤੁਹਾਡੀ ਕੇਅਰ ਕਰਦਾ ਵਾ, ਉਹਨੂੰ ਡਰ ਆ ਜਿਹੜੀ ਸੁਸਾਇਟੀ ਹੈ ਨਾ ਜਿੱਦਾਂ ਦੀ, ਉਹ ਕਿਸ ਨਜ਼ਰ ਨਾਲ ਵੇਖਦੀ ਕੁੜੀ ਨੂੰ, ਸਾਨੂੰ ਪਤਾ। ਆਪਾਂ ਮੁੰਡੇ ਆ ਨਾ, ਸਾਨੂੰ ਪਤਾ ਕਿ ਮੁੰਡੇ ਕੁੜੀਆਂ ਨੂੰ ਕਿਸ ਨਜ਼ਰ ਦੇ ਨਾਲ ਵੇਖਦੇ ਆ। ਜ਼ਰੂਰੀ ਨਹੀਂ ਮੈਂ ਹਰ ਮੁੰਡੇ ਨੂੰ ਲੈ ਕੇ ਨਾ, ਸਾਨੂੰ ਪਤਾ, ਮੁੰਡਿਆਂ ਨੂੰ ਪਤਾ, ਮੈਨੂੰ ਵੀ ਪਤਾ ਕਿ ਮੁੰਡੇ ਕੁੜੀਆਂ ਨੂੰ ਕਿਸ ਨਜ਼ਰ ਦੇ ਨਾਲ ਵੇਖਦੇ ਆ। ਤਾਂ ਜੇ ਮੈਂ ਫੋਨ ਕਰਕੇ ਤੇ ਕਹਿ ਰਿਹਾ ਸੀ ਨਾ ਕਿ ਯਾਰ ਤੂੰ ਕਿੱਥੇ ਹੈ, ਕਿਉਂ ਹੈ, ਕਿਸ ਨਾਲ ਗਈ ਹੈ, ਕਿ ਇਤਨਾ ਟਾਈਮ ਲੱਗਿਆ, ਅਭੀ ਤੱਕ ਵਾਪਸ ਨਹੀਂ ਆਈ, ਕੌਣ ਸੀ ਫਰੈਂਡ ਹੈ, ਆਜ ਕੈਸੇ ਪਲਾਨ ਬਣ ਗਿਆ, ਇਹ ਉਹ, ਯਾਰ ਮੁੰਡਾ ਡਰਦਾ ਵਾ। ਖਾਸ ਕਰ ਜਦੋਂ ਇੱਕ ਲੌਂਗ ਡਿਸਟੈਂਸ ਰਿਲੇਸ਼ਨਸ਼ਿਪ ਹੋਵੇ ਨਾ, ਮੁੰਡਾ ਵੈਸੇ ਡਰਦਾ ਯਾਰ ਕਿ ਯਾਰ ਉਹਦੀ ਬੰਦੀ ਇਕੱਲੀ ਹੈ ਯਾਰ, ਕੋਈ ਉਹਨੂੰ ਛੇੜੇ ਨਾ, ਕੋਈ ਵੇਖੇ ਨਾ, ਕਿਉਂਕਿ ਮੁੰਡਿਆਂ ਦੀ ਜਿਹੜੀ ਨਜ਼ਰ ਹੈ ਨਾ, ਸਾਨੂੰ ਪਤਾ ਮੁੰਡਿਆਂ ਨੂੰ ਕਿੱਦਾਂ ਦੀ ਹੁੰਦੀ ਆ। ਬਟ ਕੁੜੀਆਂ ਨੂੰ ਉਹ ਚੀਜ਼ ਪਤਾ ਕੀ ਲੱਗਦੀ ਹੈ ਕਿ ਯਾਰ ਸ਼ੱਕ, ਸ਼ੱਕ। ਯਾਰ ਉਹ ਸ਼ੱਕ ਨਹੀਂ ਆ, ਉਹ ਪੋਸੈਸਿਵਨੈਸ ਹੈ। ਕਈ ਵਾਰੀ ਮੁੰਡਾ ਓਵਰ ਪੋਸੈਸਿਵ ਹੋ ਜਾਂਦਾ ਹੈ, ਖਾਸ ਕਰ ਮੇਰੇ ਵਰਗਾ, ਮੈਂ ਹੈਗਾ ਓਵਰ ਪੋਸੈਸਿਵ। ਫਿਰ ਭਾਵੇਂ ਮੈਂ ਉਹਦੇ ਵਿੱਚ ਆਪਣੀ ਯਾਰ ਦੋਸਤਾਂ ਮੇਰੇ ਰਹਿ ਹੀ ਨਹੀਂ ਗਏ, ਗਿਣਤੀ ਚੁਣਤੀ ਦਾ ਇੱਕ ਦੋ ਨੇ, ਇੱਕ ਦਾਨਿਸ਼ ਹੈ, ਇੱਕ ਆਪਣੇ ਰੋਹਿਤ ਭਾਈ ਨੇ, ਗਿਣਤੀ ਚੁਣਤੀ ਦੇ ਇੱਕ ਦੋ ਯਾਰ ਦੋਸਤ, ਹੋਰ ਕੋਈ ਵੀ ਨਹੀਂ ਹੈ ਜਿਨ੍ਹਾਂ ਨਾਲ ਮੇਰਾ ਕਦੀ ਮਿਲਣਾ ਚੱਲਣਾ ਹੈਗਾ। ਇੱਕ ਦਾਨਿਸ਼ ਹੈ ਤੇ ਇੱਕ ਰੋਹਿਤ ਭਾਜੀ, ਜਿਨ੍ਹਾਂ ਨੂੰ ਮੈਂ ਸਾਰੀ ਦਿਹਾੜੀ 'ਚ ਕਦੀ ਵੀ ਫੋਨ ਕਰ ਲੈਂਦਾ ਤੇ ਕਦੀ ਵੀ ਮਿਲ ਲੈਂਦਾ। ਹੋਰ ਕੋਈ ਸਿੰਗਲ ਯਾਰ ਨਹੀਂ ਹੈ, ਕੋਈ ਵੀ ਯਾਰ ਨਹੀਂ ਹੈ। ਸਾਰੇ ਯਾਰ ਦੋਸਤ ਮਤਲਬੀ ਸੀ ਤੇ ਮਤਲਬੀ ਹੈ। ਆ ਦੋ ਹੀ ਬੰਦੇ ਉਹੋ ਜਿਹੇ ਨੇ ਜਿਨ੍ਹਾਂ ਨੇ ਮੇਰੇ ਨਾਲ ਇੰਨਾ ਟਾਈਮ ਸਪੈਂਡ ਕੀਤਾ, ਮੇਰੇ ਮਾੜੇ ਵਕਤ 'ਚ ਵੀ ਤੇ ਮੇਰੇ ਚੰਗੇ ਵਕਤ 'ਚ ਵੀ। ਹੋਰ ਕਿਸੇ ਨੂੰ ਨਹੀਂ ਮੈਂ ਮੰਨਦਾ ਯਾਰ, ਆ ਸਿਰਫ ਦੋ ਵੀਰਾਂ ਨੂੰ ਛੱਡ ਕੇ। ਆਪਾਂ ਨਾ ਅੱਜ ਤੱਕ ਕਿਸੇ ਨੂੰ ਛੱਡਿਆ। ਸਲਮਾਨ ਖਾਨ ਦਾ ਡਾਇਲੋਗ ਚੇਤਾ ਆ ਗਿਆ, ਉਹਨੂੰ ਪੁੱਛਦੇ ਆ, ਸਲਮਾਨ ਖਾਨ ਸਰ ਨੂੰ ਪੁੱਛਦੇ ਕਿ ਅੱਛਾ ਇਹ ਤਾਂ ਤੇਰੀ ਉਹ ਵਾਲੀ ਥੀ, ਉਹ ਵਾਲੀ। ਸਲਮਾਨ ਖਾਨ ਕਹਿੰਦਾ ਕਿ ਮੈਂ ਕਿਸੇ ਨੂੰ ਨਹੀਂ ਛੱਡਿਆ। ਉਹ ਇਸ ਚੀਜ਼ ਦਾ ਪ੍ਰਾਊਡ ਹੈ ਕਿ ਉਹਨੇ ਨਹੀਂ ਕਿਸੇ ਨੂੰ ਛੱਡਿਆ, ਉਹਨੂੰ ਛੱਡ ਕੇ ਗਿਆ। ਠੀਕ ਹੈ ਯਾਰ, ਆਪਾਂ ਵੀ ਨਹੀਂ ਕਦੀ ਕਿਸੇ ਨੂੰ ਛੱਡਿਆ ਸੀ, ਜਿਹਨੇ ਜਿਹਨੇ ਛੱਡਤਾ ਕੀ ਕਰ ਸਕਦੇ ਆ। ਸੋ ਤੁਹਾਡਾ ਟਾਈਮ ਜ਼ਿਆਦਾ ਨਹੀਂ ਖਰਾਬ ਕਰਦੇ, ਸਾਰਿਆਂ ਲਈ happy Valentine day. Valentine day ਵਾਲੇ ਦਿਨ ਵਲੌਗ ਵੇਖਣ ਦੇ ਮੈਨੂੰ ਪਤਾ ਬਹੁਤ ਘੱਟ ਲੋਕੀ ਵੇਖਦੇ ਨੇ, ਸਾਰੇ ਆਪਣੀ ਸਹੇਲੇ ਸਹੇਲੀਆਂ ਨਾਲ ਗਏ ਹੋਣੇ ਆ, ਪਰ ਜਿਹੜੇ ਜਿਹੜੇ ਵੀ ਵੇਖਦੇ ਪਏ ਨੇ ਪੰਜ ਸੱਤ, ਸ਼ੁਕਰਾਨਾ ਕਰੋ ਰੱਬ ਦਾ ਕਿ ਤੁਹਾਨੂੰ ਤੁਹਾਡੇ ਮਾਪੇ ਤੁਹਾਡੇ ਨਾਲ ਆ। ਉਹਨਾਂ ਤੋਂ ਵੱਡਾ ਵੈਲੈਂਟਾਈਨ ਕੋਈ ਨਹੀਂ ਹੈ। ਸਾਡਾ ਵੈਲੈਂਟਾਈਨ ਸਾਡੇ ਘਰ ਦੇ ਨੇ, ਆਪਾਂ ਤਾਂ ਉਹਨਾਂ ਨਾਲ ਮਨਾਵਾਂਗੇ। ਨਾ ਅੱਜ ਤੱਕ ਕਦੀ ਬਾਹਰ ਵੈਲੈਂਟਾਈਨ ਮਨਾਉਣ ਗਏ ਤੇ ਨਾ ਹੀ ਕਦੀ ਜਾਵਾਂਗੇ। ਫਸਟ ਪ੍ਰਾਇਓਰਟੀ ਘਰ ਦੇ ਨੇ। ਲੱਖ ਕੁੜੀਆਂ ਆ ਜਾਣ, ਲੱਖ ਯਾਰ ਦੋਸਤ ਆ ਜਾਣ, ਘਰ ਦੇ ਫਸਟ ਪ੍ਰਾਇਓਰਟੀ, ਘਰ ਦੇ ਤੋਂ ਉੱਪਰ ਹੋਰ ਕੁਛ ਵੀ ਨਹੀਂ। ਆਪਣੀ ਜ਼ਿੰਦਗੀ ਦੇ ਬੜੇ ਸਾਲ ਬਰਬਾਦ ਕੀਤੇ ਮੈਂ ਯਾਰੀ ਦੋਸਤੀ 'ਚ, ਮਰਫਾਂਦੇ ਹੋਏ ਯਾਰ ਦੋਸਤ ਹਮੇਸ਼ਾ ਪਹਿਲੇ ਰੱਖੇ ਸੀ, ਘਰ ਦੇ ਬਾਅਦ ਚੋਂ, ਪਰ ਨਹੀਂ, ਅਕਲ ਆਈ, ਦੇਰ ਆਈ ਦਰੁਸਤ ਆਈ। ਘਰ ਦੇ on top priority, first priority family, ਉਸ ਤੋਂ ਬਾਅਦ ਬਾਕੀ ਚੀਜ਼ਾਂ। ਪੈਸਾ ਪੂਸਾ ਕੁਛ ਵੀ ਨਹੀਂ ਹੈ, ਪੈਸਾ, ਪਿਆਰ, ਯਾਰ ਦੋਸਤ ਕੁਛ ਨਹੀਂ, first priority family. Happy Valentine Day ਸਾਰਿਆਂ ਨੂੰ, ਤਾਂ ਆਪਣੀ ਫੈਮਿਲੀ ਦੇ ਨਾਲ ਮਨਾਓ। ਹਾਏ, ਅੱਜ ਦੇ ਨਜ਼ਾਰਾ ਆ ਗਿਆ ਬਾਬਿਓ, ਆਹਾ, ਮਾਹੌਲ ਬੰਨਿਆ ਗਿਆ। ਉਹ ਐਸ ਕਰਕੇ ਫਾਟਕ ਖੁੱਲਿਆ ਮਿਲ ਗਿਆ। ਜਦ ਫਾਟਕ ਹੋਵੇ ਖੁੱਲਿਆ ਤੇ ਬਣ ਜਾਂਦੀ ਮਾਹੌਲ। ਇੰਨਾ ਮਾੜਾ ਹਾਲ ਹੈ ਨਾ ਅੱਜ, ਇੰਨੀ ਤੇਜ਼ ਹਨੇਰੀ ਚੱਲ ਰਹੀ ਹੈ ਨਾ, ਆ ਬਹੁਤ ਜ਼ਬਰਦਸਤ ਤੂਫਾਨ ਚੱਲਿਆ, ਅੱਖਾਂ ਨਹੀਂ ਖੁੱਲਦੀਆਂ ਪਈਆਂ। ਅੰਨੀ ਮਿੱਟੀ, ਅੰਨੀ ਮਿੱਟੀ, ਤੁਸੀਂ ਸੋਚ ਵੀ ਨਹੀਂ ਸਕਦੇ। ਬੱਦਲ ਤੇ ਬੜੇ ਸ਼ਾਨਦਾਰ ਹੈ, ਪਰ ਮਿੱਟੀ, ਮੇਰਾ ਬੈਗ ਵੇਖੋ ਸਾਰਾ ਗੰਦਾ ਹੋ ਗਿਆ। ਓਏ ਹੋਏ ਹੋਏ, ਅੱਖਾਂ 'ਚ ਪਾਣੀ ਵੇਖ ਲਓ, ਲਾਲ ਹੋਈਆਂ ਵੀ ਮੇਰੀਆਂ। ਦੀ ਤੂੰ ਵਾਰੀ ਕੜੇ ਕਿਹੜੀ ਗੱਲ ਦੀ ਗੱਲ ਦੀ। ਤੇ ਟਾਈਮ ਹੋ ਗਿਆ ਜੇ ਪੌਣੇ ਛੇ, ਨੌਣੇ ਪੌਣੇ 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 ਨੌਣੇ ਨੌਣੇ ਪੌਣੇ ਪੌਣੇ ਛੇ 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 ਛੇ। ਆ ਗਏ ਹੀ ਕੰਮ ਕਰਕੇ ਘਰ। ਅੱਜ ਕੰਮ ਖਾਸ ਹੈਗਾ ਵੀ ਨਹੀਂ ਸੀ, ਮੈਂ ਕਿਹਾ ਚਲੋ ਨਹੀਂ ਤੇ ਨਾ ਸਹੀ, ਤੇ ਚਲੋ ਆ ਗਏ। ਥੋੜਾ ਬਹੁਤਾ ਸੈਟਿੰਗ ਸ਼ੂਟਿੰਗ ਕਰਨੀ ਹੈ, ਕਰਦੇ ਆਂ। ਤੇ ਵੇਖੋ, ਅੱਜ ਵਲੌਗ ਥੋੜਾ ਡਾਵਾਂ ਡੋਲੀ ਹੈ, ਪਰ ਵਲੌਗ ਦੇ ਵਿੱਚ ਪਿੱਛੇ ਵੇਖਿਆ ਨਾ ਥੰਬਨੇਲ ਤੋਂ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਅੱਜ ਤੇ ਬਣਾਈ ਜੱਟ ਨੇ ਚਾਹ, ਕੈੜੀ ਚਾਹ, ਤੇ ਥੋੜੀਆਂ ਵੈਲੈਂਟਾਈਨ ਡੇ ਨੂੰ ਲੈ ਕੇ ਸੱਚੀਆਂ ਗੱਲਾਂ ਵੀ ਵੇਖੀਆਂ ਤੁਸੀਂ। ਵੈਲੈਂਟਾਈਨ ਟੈਂਡ ਨੂੰ ਲੈ ਕੇ ਵੇਖੋ, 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 ਸੁਣੋ, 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 ਨਹੀਂ ਵੇਖਿਆ ਤੇ ਪਿੱਛੇ ਕਰਕੇ ਵੇਖੋ। ਤੇ ਨਿਕਲ ਗਏ ਆਪਾਂ ਮਿੱਤਰੋ, ਥੋੜਾ ਨਾ ਸਮਾਨ ਲਿਆਣਾ ਸੀ, ਥੋੜਾ ਘਰ ਦਾ ਵੀ ਸਮਾਨ ਪੈਂਡਿੰਗ ਸੀ ਤੇ ਦੋ ਚਾਰ ਕੰਮ ਸੀ। ਮੈਂ ਕਿਹਾ ਚਲੋ ਥੋੜਾ ਟਾਈਮ ਸਿਰ ਨਿਕਲਦੇ ਤੇ ਆਵਾਂਗੇ। ਤੇ ਅੰਮ੍ਰਿਤਸਰ 'ਚ ਮਿੱਤਰੋ ਮੈਨੂੰ ਲੱਗਦਾ ਬਾਰਿਸ਼ ਆ ਸਕਦੀ ਹੈ, ਬੱਦਲ ਹੋਇਆ। ਇਹ ਕਹਿੰਦੇ ਆ ਸ਼ਿਵਰਾਤਰੀ ਦੇ ਲਾਗੇ ਨਾ ਬਾਰਿਸ਼ ਆਉਂਦੀ ਹੈ, ਤੇ ਛੱਬੀ ਤਰੀਕ ਨੂੰ ਮਹਾ ਸ਼ਿਵਰਾਤਰੀ ਹੈ, ਸੋ ਕਹਿ ਸਕਦੇ ਉਹਨੂੰ ਲੈ ਕੇ ਮੀਂਹ ਪੈ ਸਕਦਾ ਹੈ। ਤੇ ਦਿਖਾਣਾ ਤੁਹਾਨੂੰ, ਪਤਾ ਐਸੀ ਰਸ਼ ਬਣਾਉਣਾ, ਦਿਖਾਣਾ ਤੁਹਾਨੂੰ ਕੀ ਕੀ ਲੈਣ ਚੱਲਿਆ ਮੈਂ। ਮੰਡੀ ਦੇ ਰਸ਼ ਹੀ ਬੜਾ ਹੈਗਾ ਮੰਡੀ 'ਚ ਯਾਰ। ਅਮਨ ਨੂੰ ਡੀਕਨ ਦੇ ਇੱਥੇ ਖਲੋ ਗਏ ਮਾਹੀ। ਹਾਂ ਅੱਲਾ
ਬਸ।
ਨਹੀਂ ਹਲੇ ਕਿਤੇ ਬਸ।
ਹਾਂ।
ਆਨਾ ਮੈਂ ਲੈ ਕੇ ਹੋਰ ਆ ਫੜ ਧਿਆਨ ਨਾਲ ਟਮਾਟਰ ਹੈ।
ਜਾ। ਤੇਰੇ ਵਿੱਚ ਹੀ ਲੈ ਦੇਣਾ।
ਬੱਦਲ ਤੇ ਬੜੇ ਸ਼ਾਨਦਾਰ ਹੋਏ ਹੋਏ ਆ, ਤੇ ਥੋੜਾ ਬਹੁਤਾ ਸਮਾਨ ਲੈਣਾ ਸੀ, ਉਹ ਵੀ ਲੈ ਲਿਆ, ਮਗਰ ਬੈਠਾ।
ਹਨੇਰੇ 'ਚ ਬੱਦਲ ਨਹੀਂ ਨਜ਼ਰ ਆਣੇ, ਪਰ ਠੰਡ ਰਾਤ ਦੇ ਟਾਈਮ ਹੋ ਜਾਂਦੀ, ਦਿਨ ਵੇਲੇ ਠੰਡ ਨਹੀਂ ਹੁੰਦੀ। ਪਰ ਅੱਜ ਰਸ਼ ਇੰਨਾ ਸੀ ਨਾ, ਜਿਹੜਾ ਕੰਮ ਕਰਨ ਆਏ ਸੀ ਉਹ ਹੋ ਗਿਆ। ਇੱਕ ਸ਼ਾਨਦਾਰ ਟ੍ਰਿਪ ਤੁਹਾਨੂੰ ਦੇਖਣ ਨੂੰ ਮਿਲੇਗੀ ਥੋੜੇ ਕੁ ਦਿਨਾਂ ਦੇ ਵਿੱਚ। ਗੈਸ ਕਰੋ ਕਮੈਂਟਾਂ ਦੇ ਵਿੱਚ ਕਿੱਥੇ ਉਹਦੀ ਟ੍ਰਿਪ ਹੈ। ਨਹੀਂ ਸੁੱਟੀ ਦਾ ਹੁੰਦਾ। ਹਰਕਤਾਂ ਤੇਰੀਆਂ ਮਾੜੀਆਂ ਵਾ ਵੈਸੇ, ਮੈਂ ਹਿਸਾਬ ਲਾਉਂਦਾ ਪਿਆ।
ਉਹਦਾ ਕੀ ਕੁਛ ਲਿਖਿਆ ਹੋਇਆ?
ਜਾ ਫੜ ਦੇ ਗਿਆ।